ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ APS Khalsa TV ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਇਸ ਚੈਨਲ ਤੇ ਆਪ ਜੀ ਨੂੰ ਬਹੁਤ ਜਾਣਕਾਰੀ ਭਰਪੂਰ ਵੀਡੀਓ ਮਿਲਦੀਆਂ ਰਹਿੰਦੀਆਂ ਨੇ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ, ਵੀਡੀਓ ਲਾਈਕ ਸ਼ੇਅਰ ਕਰਨ ਦੀ, ਕਮੈਂਟ ਕਰਨ ਦੀ ਕਿਰਪਾਲਤਾ ਕਰਨੀ ਜੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ। ਸੋ ਗੁਰੂ ਪਿਆਰਿਓ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ, ਜਾਣਾਂਗੇ ਕਿ ਕਿਸ ਮਨੁੱਖ ਤੇ ਗੁਰੂ ਸਾਹਿਬ ਜੀ ਦੀ ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਹੈ ਜਾਂ ਇਹਨਾਂ ਮਨੁੱਖਾਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦੀ ਕਿਰਪਾ ਹੈ। ਇਹ ਅੱਜ ਇਸ ਵੀਡੀਓ ਵਿੱਚ ਅਸੀਂ ਸਮਝਾਂਗੇ। ਗੁਰੂ ਪਿਆਰਿਓ, ਇਸ ਦੀਆਂ ਕੁਝ ਨਿਸ਼ਾਨੀਆਂ ਨੇ ਕਿ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਸ਼ਹੀਦ ਸਿੰਘਾਂ ਦੀ ਕਿਰਪਾ ਹੈ, ਉਹ ਆਪ ਜੀ ਦੇ ਨਾਲ ਮੈਂ ਸ਼ੇਅਰ ਕਰਾਂਗਾ। ਜੇ ਆਪ ਜੀ ਦੇ ਵਿੱਚ ਵੀ ਇਹ ਗੁਣ ਹੈਗੇ ਨੇ ਜੋ ਆਪ ਜੀ ਦੇ ਨਾਲ ਹੁਣ ਸ਼ੇਅਰ ਕਰਾਂਗਾ, ਤੇ ਗੁਰੂ ਪਿਆਰਿਓ, ਆਪ ਜੀ ਬਹੁਤ ਵਡਭਾਗੇ ਹੋ। ਆਪ ਜੀ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਆਪ ਜੀ ਉੱਤੇ ਪਹਿਰਾ ਹੈ। ਜੇ ਆਪ ਜੀ ਦੇ ਵਿੱਚ ਇਹ ਗੁਣ ਨੇ ਜੋ ਮੈਂ ਹੁਣ ਆਪ ਜੀ ਨੂੰ ਗਿਣਾਉਣ ਲੱਗਾ ਹਾਂ। ਗੁਰੂ ਪਿਆਰਿਓ, ਸਭ ਤੋਂ ਪਹਿਲੀ ਨਿਸ਼ਾਨੀ ਇਹ ਹੈ ਕਿ ਜੇਕਰ ਆਪ ਜੀ ਦੇ ਮਨ ਵਿੱਚ ਕੋਈ ਮੰਗ ਆਈ ਹੈ ਤੇ ਆਪ ਜੀ ਨੇ ਹਾਲੇ ਉਸ ਮੰਗ ਦੀ ਕੋਈ ਅਰਦਾਸ ਬੇਨਤੀ ਨਹੀਂ ਕੀਤੀ, ਪਰਮਾਤਮਾ ਕੋਲੋਂ ਵਸਤੂ ਆਪ ਜੀ ਨੇ ਮੰਗੀ ਵੀ ਨਹੀਂ ਤੇ ਉਹ ਵਸਤੂ ਆਪ ਜੀ ਨੂੰ ਮੰਗਣ ਤੋਂ ਪਹਿਲਾਂ ਹੀ ਮਿਲ ਜਾਵੇ, ਆਪ ਜੀ ਨੇ ਹਾਲੇ ਉਸ ਬਾਰੇ ਸੋਚਿਆ ਵੀ ਨਾ ਹੋਵੇ ਤੇ ਉਹ ਵਸਤੂ ਆਪ ਜੀ ਨੂੰ ਮਿਲ ਜਾਵੇ, ਆਪ ਜੀ ਦੇ ਕਾਰਜ ਰਾਸ ਹੋ ਜਾਣ ਬਿਨਾਂ ਕਹੇ ਬਿਨਾਂ ਮੰਗੇ ਹੀ, ਤਾਂ ਗੁਰੂ ਪਿਆਰਿਓ, ਆਪ ਜੀ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ ਹੈ ਜਾਂ ਸ਼ਹੀਦ ਸਿੰਘਾਂ ਦਾ ਆਪ ਜੀ ਦੇ ਨਾਲ ਪਹਿਰਾ ਹੈ। ਗੁਰੂ ਪਿਆਰਿਓ, ਦੂਜੀ ਨਿਸ਼ਾਨੀ ਇਹ ਹੈ ਕਿ ਆਪ ਜੀ ਨੂੰ ਕਿਸੇ ਚੀਜ਼ ਦਾ ਕੋਈ ਪਤਾ ਨਹੀਂ, ਕੋਈ ਸਮਝ ਨਹੀਂ, ਕੁਝ ਵੀ ਆਪ ਜੀ ਨੇ ਐਸਾ ਕੁਝ ਦੇਖਿਆ ਹੀ ਨਹੀਂ। ਭਾਵ ਤੁਸੀਂ ਕਿਸੇ ਚੀਜ਼ ਨੂੰ, ਕਿਸੇ ਵਸਤੂ ਨੂੰ ਜਾਣਦੇ ਹੀ ਨਹੀਂ ਤੇ ਉਸ ਦਾ ਆਪ ਜੀ ਨੂੰ ਇੱਕਦਮ ਗਿਆਨ ਹੋ ਜਾਣਾ। ਜਿਵੇਂ ਕਿ ਆਪ ਜੀ ਨੂੰ ਕੋਈ ਸਵਾਲ ਪੁੱਛਦਾ ਹੈ, ਕੋਈ ਗੁਰਬਾਣੀ ਬਾਰੇ ਜਾਂ ਹੋਰ ਕਿਸੇ ਬਾਰੇ ਆਪ ਜੀ ਨੂੰ ਕੋਈ ਆਪਣੀ ਸਮੱਸਿਆ ਦੱਸਦਾ ਹੈ ਤੇ ਆਪ ਜੀ ਇੱਕਦਮ ਸਟੀਕ ਜਵਾਬ ਦੇ ਵਿੱਚ ਉਸ ਬੰਦੇ ਦੇ ਸਵਾਲ ਦਾ ਜਵਾਬ ਦੇ ਦਿੰਦੇ ਹੋ ਬਿਨਾਂ ਕਿਸੇ ਗਿਆਨ ਤੋਂ, ਤਾਂ ਗੁਰੂ ਪਿਆਰਿਓ, ਆਪ ਜੀ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਤੀਜੀ ਨਿਸ਼ਾਨੀ ਇਹ ਹੈ ਕਿ ਜੇ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਜਦੋਂ ਤੁਸੀਂ ਇਕੱਲੇ ਬੈਠ ਕੇ ਸਿਮਰਨ ਕਰਦੇ ਹੋ ਜਾਂ ਪਾਠ ਕਰਦੇ ਹੋ ਜਾਂ ਕੋਈ ਸਾਧਨਾ ਕਰਦੇ ਹੋ, ਤਾਂ ਇੱਕਦਮ ਆਪ ਜੀ ਨੂੰ ਇੱਕ ਬਹੁਤ ਸੋਹਣੀ ਮਹਿਕ ਆਵੇਗੀ।
ਜੇ ਤੁਸੀਂ ਆਪਣੇ ਆਸ-ਪਾਸ ਵੀ ਵੇਖੋਗੇ ਕਿ ਕੋਈ ਫੁੱਲ, ਕੋਈ ਬਾਗ ਬਗੀਚਾ ਕਿਤੇ ਵੀ ਦੂਰ ਦੂਰ ਤੱਕ ਨਹੀਂ ਹੈ ਤੇ ਸੋਹਣੀ ਖੁਸ਼ਬੂ ਆਪ ਜੀ ਨੂੰ ਕਿੱਥੋਂ ਆਈ ਹੈ, ਤੇ ਗੁਰੂ ਪਿਆਰੀ ਸਿਮਰਨ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਸਾਧਨਾ ਕਰਦਿਆਂ ਤੇ ਆਪ ਜੀ ਦੇ ਨਾਲ ਇਦਾਂ ਹੁੰਦਾ ਹੈ ਤੇ ਬਹੁਤ ਸੋਹਣੀ ਮਹਿਕ ਆਪ ਜੀ ਦੇ ਨਜ਼ਦੀਕ ਆਉਂਦੀ ਹੈ, ਤਾਂ ਗੁਰੂ ਪਿਆਰਿਓ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦੀ ਮਿਹਰ ਹੈ। ਚੌਥੀ ਨਿਸ਼ਾਨੀ ਇਹ ਹੈ ਕਿ ਜੇਕਰ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਇੱਕਦਮ ਬਹੁਤ ਦੁੱਖ ਆ ਜਾਣ, ਤਕਲੀਫਾਂ ਆ ਜਾਣ ਤੇ ਕੁਝ ਸਮੇਂ ਬਾਅਦ ਆਪਣੇ ਆਪ ਹੀ ਉਹ ਦੁੱਖ ਤਕਲੀਫਾਂ ਜੜ੍ਹ ਤੋਂ ਹੀ ਖਤਮ ਹੋ ਜਾਣ, ਆਪਣੇ ਆਪ ਹੀ। ਤੇ ਗੁਰੂ ਪਿਆਰਿਓ ਆਪ ਜੀ ਸਮਝ ਸਕਦੇ ਹੋ ਕਿ ਆਪ ਜੀ ਦੇ ਉੱਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ, ਗੁਰੂ ਸਾਹਿਬ ਜੀ ਦੀ ਬਹੁਤ ਬਹੁਤ ਕਿਰਪਾ ਹੈ। ਪੰਜਵੀਂ ਨਿਸ਼ਾਨੀ ਇਹ ਹੈ ਕਿ ਜਦੋਂ ਸਵੇਰੇ 3 ਵਜੇ ਤੋਂ 5 ਵਜੇ ਤੱਕ ਜੇ ਆਪ ਜੀ ਦੀ ਅੱਖ ਖੁੱਲ੍ਹ ਜਾਂਦੀ ਹੈ, ਆਪ ਜੀ ਸਿਮਰਨ ਵਿੱਚ ਜੁੜ ਜਾਂਦੇ ਹੋ, ਗੁਰਬਾਣੀ ਦੇ ਨਾਲ ਜੁੜ ਜਾਂਦੇ ਹੋ ਜਾਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਹੋ। 3 ਵਜੇ ਤੋਂ 5 ਵਜੇ ਤੱਕ ਜੇ ਆਪ ਜੀ ਉੱਠ ਜਾਂਦੇ ਹੋ, ਸਿਮਰਨ ਕਰਦੇ ਹੋ, ਇਸ਼ਨਾਨ ਕਰਦੇ ਹੋ, ਤਾਂ ਵੀ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਪਹਿਰਾ ਹੈ। 3 ਵਜੇ ਤੋਂ 5 ਵਜੇ ਤੱਕ ਆਪ ਜੀ ਕਦੇ ਵੀ ਸੁੱਤੇ ਨਹੀਂ ਰਹੋਗੇ ਜੇ ਆਪ ਜੀ ਦੇ ਉੱਤੇ ਗੁਰੂ ਦੀ ਕਿਰਪਾ ਹੈ, ਮਿਹਰ ਹੈ। ਤੁਸੀਂ ਵੱਡੇ ਭਾਗਾਂ ਵਾਲੇ ਹੋ ਕਿ 3 ਵਜੇ ਤੋਂ 5 ਵਜੇ ਤੱਕ ਆਪ ਜੀ ਸੁੱਤੇ ਨਹੀਂ ਰਹਿ ਸਕੋਗੇ ਜੇ ਆਪ ਜੀ ਦੇ ਉੱਤੇ ਕਿਰਪਾ ਹੈ। ਛੇਵੀਂ ਨਿਸ਼ਾਨੀ ਇਹ ਹੈ ਕਿ ਜਦੋਂ ਤੁਸੀਂ ਗੁਰਬਾਣੀ ਸੁਣਦੇ ਹੋ, ਕਥਾ ਸੁਣਦੇ ਹੋ ਜਾਂ ਸਿਮਰਨ ਵਿੱਚ ਅੱਖਾਂ ਮੀਚ ਕੇ ਤੁਸੀਂ ਸਿਮਰਨ ਕਰਦੇ ਹੋ, ਵਾਹਿਗੁਰੂ ਸਿਮਰਨ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਕਥਾ ਸੁਣਦੇ ਹੋ, ਤਾਂ ਆਪ ਜੀ ਦੇ ਸਰੀਰ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ ਜਾਂ ਆਪ ਜੀ ਦੇ ਸਰੀਰ ਵਿੱਚ ਕੋਈ ਅਜੀਬ ਜਿਹੀ ਕੰਪਨ ਪੈਦਾ ਹੋ ਜਾਂਦੀ ਹੈ। ਆਪ ਜੀ ਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਗੁਰਬਾਣੀ ਪੜ੍ਹਦਿਆਂ ਸੁਣਦਿਆਂ, ਤਾਂ ਵੀ ਗੁਰੂ ਪਿਆਰਿਓ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਸੱਤਵੀਂ ਨਿਸ਼ਾਨੀ ਇਹ ਹੈ ਕਿ ਜੇਕਰ ਕੋਈ ਵੀ ਸਵਾਲ ਆਪ ਜੀ ਦੇ ਮਨ ਵਿੱਚ ਹੁੰਦਾ ਹੈ, ਕੋਈ ਸਵਾਲ ਆ ਜਾਂਦਾ ਹੈ ਕਿਸੇ ਦੇ ਪ੍ਰਤੀ, ਤਾਂ ਉਸ ਸਵਾਲ ਦਾ ਜਵਾਬ ਆਪ ਜੀ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਸਵਾਲ ਦਾ ਜਵਾਬ ਆਪ ਜੀ ਨੂੰ ਆਪਣੇ ਆਪ ਹੀ ਮਿਲ ਜਾਂਦਾ ਹੈ। ਉਹ ਸਵਾਲ ਦਾ ਜਵਾਬ ਆਪ ਜੀ ਨੂੰ ਕਿਸ ਤਰ੍ਹਾਂ ਮਿਲਦਾ ਹੈ, ਕਿੱਥੋਂ ਮਿਲਦਾ ਹੈ? ਕਿਸੇ ਬੱਚੇ ਤੋਂ ਵੀ ਮਿਲ ਸਕਦਾ ਹੈ, ਰਾਹ ਚੱਲਦਿਆਂ ਮਿਲ ਸਕਦਾ ਹੈ, ਕਿਤੇ ਗੁਰਬਾਣੀ ਪੜ੍ਹਦਿਆਂ ਸਵਾਲ ਦਾ ਜਵਾਬ ਮਿਲ ਸਕਦਾ ਹੈ। ਕਿਤੇ ਤੁਸੀਂ ਜਾ ਰਹੇ ਹੋ, ਆਪ ਜੀ ਦੇ ਕੰਨਾਂ ਵਿੱਚ ਕੋਈ ਗੁਰਬਾਣੀ ਪਈ ਹੈ, ਕੋਈ ਸ਼ਬਦ ਪਿਆ ਹੈ, ਉਸ ਦੇ ਨਾਲ ਆਪ ਜੀ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਤਾਂ ਵੀ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਸੋ ਗੁਰੂ ਪਿਆਰਿਓ, ਜੇ ਇਹ ਨਿਸ਼ਾਨੀਆਂ ਆਪ ਜੀ ਦੇ ਜੀਵਨ ਵਿੱਚ ਵੀ ਹੈਗੀਆਂ ਨੇ ਤਾਂ ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਹੋ।
ਗੁਰੂ ਸਾਹਿਬ ਜੀ ਦੀ ਆਪ ਦੇ ਉੱਤੇ ਬਹੁਤ ਕਿਰਪਾ ਹੈ, ਸ਼ਹੀਦ ਸਿੰਘਾਂ ਦੀ ਕਿਰਪਾ ਹੈ। ਗੁਰੂ ਪਿਆਰਿਓ, ਆਪ ਜੀ ਬਹੁਤ ਵਡਭਾਗੇ ਹੋ। ਸੋ ਗੁਰੂ ਪਿਆਰਿਓ, ਅੱਜ ਦੀ ਵੀਡੀਓ ਵਿੱਚ ਅਸੀਂ ਸਮਝਿਆ ਹੈ ਕਿ ਕਿੰਨਾ ਮਨੁੱਖਾਂ ਦੇ ਉੱਤੇ ਪ੍ਰਮਾਤਮਾ ਦੀ ਕਿਰਪਾ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਹੈ। ਜੇ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੈ, ਵੀਡੀਓ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਆਪਣੇ ਅਨੁਭਵ ਵੀ ਆਪ ਜੀ ਨੇ ਸਾਡੇ ਨਾਲ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਜੀ। ਲਾਈਕ, ਸ਼ੇਅਰ, ਕਮੈਂਟ ਕਰਨ ਦੀ ਕਿਰਪਾਲਤਾ ਕਰਨੀ। ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।